ਆਪ ਸਭ ਨੂੰ ਪਤਾ ਹੈ ਕਿ ਕੈਨੇਡਾ ਵਿੱਚ ਇਸ ਟਾਈਮ ਕੰਮ ਨਹੀਂ ਮਿਲ ਰਿਹਾ। ਉੱਥੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਪੰਜਾਬੀ ਮੁੰਡੇ ਨੂੰ ਕੈਨੇਡਾ ਵਿੱਚ ਕੰਮ ਨਹੀਂ ਮਿਲਿਆ ਤਾਂ ਜਦ ਉਸਨੇ ਮੈਟਰੋ ਬੱਸ ਵਿੱਚ ਟੌਫੀਆਂ ਅਤੇ ਚੂਰਨ ਵੇਚਣ ਦਾ ਕੰਮ ਸ਼ੁਰੂ ਕਰ ਦਿੱਤਾ। ਬਾਕੀ ਤੁਹਾਡੀ ਕੀ ਪ੍ਰਤੀਕਿਰਿਆ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਬੱਸ ਵਿੱਚ ਬੈਠੇ ਮੇਰੇ ਸੱਜਣੋ ਪਿਆਰਿਓ, ਧਿਆਨ ਨਾਲ ਨਿਗਾਹ ਮੇਰੇ ਝੋਲੇ ਵਾਲੇ ਮਾਰਿਓ। ਆਓ ਮੇਰੇ ਵੀਰ ਜੀ, ਆਓ ਮੇਰੇ ਭਰਾ ਜੀ, ਦਸ ਰੁਪਏ ਦਾ ਸਮਾਨ, ਦਸ ਰੁਪਏ ਦਾ ਸਮਾਨ। ਕਹਿੰਦੇ ਇੱਕ ਵਾਰ ਆਓਗੇ, ਬਾਰ ਬਾਰ ਆਓਗੇ। ਐਸਾ ਸਮਾਨ ਤੁਹਾਨੂੰ ਜ਼ਿੰਦਗੀ ਭਰ ਨਹੀਂ ਮਿਲਦਾ। ਕਹਿੰਦੇ ਸਾਡੇ ਤੋਂ ਹੋਰ ਵੀ ਆਈਟਮਾਂ ਹੈਗੀਆਂ ਨੇ। ਆ ਬੀਬਾ ਆ ਬੀਬਾ ਦੀ ਨਿਗਾਹ ਘੱਟ ਹੈ, ਕਹਿੰਦੇ ਇਹਦੇ ਵਾਸਤੇ ਦਾਰੂ ਆ। ਤੇ ਆਪਣਾ ਕਹਿੰਦੇ ਕੰਨਾਂ ਚ ਲਾਉਣ ਵਾਸਤੇ ਟੂਟੀਆਂ ਵੀ ਹੈਗੀਆਂ ਨੇ, ਟੌਫੀਆਂ ਵੀ ਹੈਗੀਆਂ ਸੰਤਰਿਆਂ ਦੀ, ਕਿਸੇ ਦਾ ਮਨ ਖਰਾਬ ਹੋਵੇ। ਤੇ ਬਾਕੀ ਆ ਮੇਰਾ ਕਾਰਡ ਹੈ, ਜਿਹਨੂੰ ਆਨਲਾਈਨ ਆਰਡਰ ਕਰ ਸਕਦੇ ਤੁਸੀਂ, ਮੈਨੂੰ ਈਮੇਲ ਕਰ ਸਕਦੇ ਜੇ। ਠਹਿਰ ਜਾ, ਸਬਰ ਨਹੀਂ ਤੁਹਾਨੂੰ। ਕਹਿੰਦੇ ਆ ਆਪਣੇ ਸੰਤਰੇ ਵਾਲੀਆਂ ਗੋਲੀਆਂ, ਇੱਕ ਖਾਓ, ਪੂਰੀ ਬੱਸ ਆਨੰਦ ਮਾਣ ਕੇ ਜਾਓ। ਬਸ ਇੰਨਾ ਹੀ। ਉਹ ਤੁਹਾਡੀ ਭੈਣ ਨੂੰ।